ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ, ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਸ੍ਰੀ guruteghbahadurji ਦੇ ਮੁਬਾਰਕ ਸਥਾਨ ਗੁਰੂ ਕੇ ਮਹਿਲ ਅਤੇ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਬਾਰਕ ਸਥਾਨ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਸੁਭਾਏਮਾਨ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਉਂਕਿ ਆਪਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ 350 ਸਾਲਾ ਗੁਰਿਆਈ ਪੁਰਬ ਮਨਾ ਰਹੇ ਹਾਂ, ਜਿੱਥੇ ਮੈਂ ਸਮੁੱਚੇ ਹੀ ਜਗਤ ਨੂੰ ਸੱਚੇ ਪਾਤਸ਼ਾਹ ਜੀ ਦੇ ਗੁਰਿਆਈ ਪੁਰਬ ਦੀ ਵਧਾਈ ਦਿੰਦਾ ਹਾਂ, ਉੱਥੇ ਆਪਾਂ ਸਾਰੇ ਜਾਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰਿਆਈ ਫੇਰ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਹੈ। ਆਪਾਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜੀਏ, ਗੁਰੂ ਸਾਹਿਬ ਤੇ ਭਰੋਸਾ ਰੱਖੀਏ, ਸ਼ਰਧਾ ਰੱਖੀਏ, ਦੁੱਖ ਹੋਵੇ ਸੁੱਖ ਹੋਵੇ ਗੁਰੂ ਅੱਗੇ ਹੀ ਅਰਦਾਸ ਕਰੀਏ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਹਿੰਦੂ ਧਰਮ ਦੀ ਰੱਖਿਆ ਦੇ ਲਈ ਧਾਰਮਿਕ ਆਜ਼ਾਦੀ ਦੇ ਵਾਸਤੇ ਸ਼ਹਾਦਤ ਦਿੱਤੀ ਹੈ। ਮੈਂ ਪਰਸੋਂ ਹੀ ਇੱਕ ਹਰਿਆਣੇ ਦੇ ਮੰਤਰੀ ਦਾ ਬਿਆਨ ਪੜ੍ਹ ਰਿਹਾ ਸੀ। ਉਹਨੇ ਬਹੁਤ ਗੋਲ ਜਿਹੀ ਗੱਲ ਕੀਤੀ ਸੀ ਕਿ ਗੁਰੂ ਸਾਹਿਬ ਨੇ ਨਾ ਕਿਸੇ ਧਰਮ ਲਈ ਤੇ ਨਾ ਕਿਸੇ ਜਾਤੀ ਲਈ ਸ਼ਹਾਦਤ ਦਿੱਤੀ, ਦੇਸ਼ ਲਈ ਸ਼ਹਾਦਤ ਦਿੱਤੀ। ਦੇਖੋ, ਕਲਗੀਧਰ ਪਾਤਸ਼ਾਹ ਨੇ ਆਪਣੀ ਬਾਣੀ ਦੇ ਵਿੱਚ ਮੋਹਰ ਲਾਈ ਆ ਤੇ ਉਹਨੂੰ ਕੋਈ ਝੁਠਲਾ ਨਹੀਂ ਸਕਦਾ। ਹੁਣੇ ਹੀ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਖਾਲਸਾ ਜੀ ਵੀ ਇਹ ਗੱਲ ਕਹਿ ਰਹੇ ਸੀ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਤੇ ਜੰਜੂ ਹਿੰਦੂ ਵੀਰ ਸਾਡੇ ਪਾਉਂਦੇ ਆ ਤੇ ਹਿੰਦੂ ਵੀਰਾਂ ਦੀ ਧਰਮ ਦੀ ਰਾਖੀ ਲਈ, ਉਹਨਾਂ ਦੀ ਧਾਰਮਿਕ ਆਜ਼ਾਦੀ ਲਈ ਗੁਰੂ ਨੇ ਸ਼ਹਾਦਤ ਦਿੱਤੀ ਆ। ਹਾਂ ਠੀਕ ਆ, ਇਸ ਮੁਲਕ ਦੇ ਵਿੱਚ ਉਸ ਵੇਲੇ ਬਹੁ ਗਿਣਤੀ ਜਿਹੜੇ ਹਿੰਦੂ ਸਨ ਤਾਂ ਦੇਸ਼ ਵੀ ਵਿੱਚੇ ਹੀ ਆਉਂਦਾ ਵਾ, ਪਰ ਇਹ ਕਹਿਣਾ ਕਿ ਗੁਰੂ ਨੇ ਕਿਸੇ ਧਰਮ ਦੀ ਰੱਖਿਆ ਲਈ ਸ਼ਹਾਦਤ ਨਹੀਂ ਦਿੱਤੀ, ਇਹ ਗਲਤ ਗੱਲ ਵਾ, ਇਹ ਮੁੱਕਰਨ ਵਾਲੀ ਗੱਲ ਵਾ, ਕਿਉਂਕਿ ਤਿਲਕ ਤੇ ਜੰਜੂ ਬਚਿਆ ਹੀ ਤਾਂ ਵਾ ਜੇ ਗੁਰੂ ਨੇ ਸ਼ਹਾਦਤ ਦਿੱਤੀ। ਪੰਡਤ ਮਦਨ ਮੋਹਨ ਮਾਲਵੀਆ ਨੇ ਕਿਹਾ ਸੀ, ਉਦੋਂ ਦੇਸ਼ ਦੀ ਵੰਡ ਨਹੀਂ ਸੀ ਹੋਈ, ਵੀ ਜਦੋਂ ਵੀ ਹਿੰਦੂ ਵੀਰ, ਉਹ ਵੀ ਇੱਕ ਪੰਡਤ ਸੀ ਬੜਾ ਵੱਡਾ ਆਗੂ, ਵੀ ਜਦੋਂ ਵੀ ਮੰਦਰ ਜਾਣ ਤੇ ਮੰਦਰ ਵਿੱਚ ਜਾਣ ਤੋਂ ਪਹਿਲਾਂ, ਟੱਲ ਖੜਕਾਉਣ ਤੋਂ ਪਹਿਲਾਂ ਆਪਣੀ ਜ਼ੁਬਾਨ ਤੋਂ ਵਾਰ-ਵਾਰ ਕਹਿਣ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ। ਤਾਂ ਕਿਸੇ ਨੇ ਪੁੱਛਿਆ, ਜੀ ਜਾਣਾ ਮੰਦਰ ਚ ਆ, ਟੱਲ ਖੜਕਾਉਣਾ ਤੇ ਧੰਨ ਗੁਰੂ ਤੇਗ ਬਹਾਦਰ ਕਿਉਂ ਕਹਿਣਾ? ਪੰਡਤ ਮਦਨ ਮੋਹਨ ਮਾਲਵੀਆ ਜੀ ਨੇ ਕਿਹਾ ਸੀ, ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਹਿੰਦੂ ਧਰਮ ਦੀ ਰੱਖਿਆ ਲਈ ਸ਼ਹਾਦਤ ਨਾ ਦਿੰਦੇ ਤੇ ਮੰਦਰਾਂ ਦੇ ਵਿੱਚ ਟੱਲ ਨਹੀਂ ਸੀ ਖੜਕਣੇ। ਇਹ ਮੁਲਕ ਅੱਜ ਇਸ ਗੱਲ ਨੂੰ ਸਮਝੇ, ਕੱਲ੍ਹ ਸਮਝੇ ਕਿ ਗੁਰੂ ਨੇ ਸ਼ਹਾਦਤ ਦਿੱਤੀ ਤੇ ਮੁਲਕ ਦਾ ਆਹ ਨਕਸ਼ਾ ਵਾ। ਇਹ ਗੱਲ ਠੀਕ ਆ, ਹੁਕਮਰਾਨਾਂ ਨੂੰ ਭਰਮ ਹੈ, ਹੁਣੇ ਮਹਾਂਪੁਰਸ਼ ਵੀ ਕਹਿ ਰਹੇ ਸੀ ਕਿ ਉਹ ਸ਼ਾਇਦ ਸਾਨੂੰ ਦੱਬ ਲੈਣਗੇ। ਇਹ ਪਤਾਸੇ ਦੀਆਂ ਡਲੀਆਂ ਨਹੀਂ ਆ ਸਿੱਖ, ਇਹ ਲੋਹੇ ਦੇ ਚਣੇ ਆ, ਇਹ ਨਹੀਂ ਚਬਾਏ ਜਾਂਦੇ। ਜਦੋਂ ਸਾਰੇ ਹਿੰਦੁਸਤਾਨ ਤੇ ਔਰੰਗਜ਼ੇਬ ਦੀ ਤੂਤੀ ਬੋਲਦੀ ਸੀ, ਅਸੀਂ ਪੰਜਾਬ ਦੇ ਵਿੱਚ ਸਾਡੇ ਗੁਰੂ ਸਾਹਿਬ ਨੇ ਉਹਦੇ ਨਾਲ ਟੱਕਰ ਲਾਈ ਸੀ। ਤੋ ਇਹ ਗੁਰੂਆਂ ਦੀ ਧਰਤੀ ਆ ਤੇ ਗੁਰੂਆਂ ਦਾ ਸਾਡੇ ਸਿਰ ਤੇ ਥਾਪੜਾ ਵਾ, ਇਹ ਹਮੇਸ਼ਾ ਰਹਿਣਾ ਵਾ। ਅੱਜ ਲੋੜ ਆ ਸਮੇਂ ਦੇ ਹੁਕਮਰਾਨ ਗੁਰੂ ਨੂੰ ਸਿਜਦਾ ਕਰਨ, ਗੁਰੂ ਅੱਗੇ ਝੁਕਣ ਤੇ ਨਾਲ ਹੀ ਸਾਡੇ ਗੁਰਸਿੱਖ ਜਿਹੜੇ ਆ, ਸਿੱਖ ਕੌਮ, ਇਹਨਾਂ ਦੇ ਹੱਕ ਹਕੂਕਾਂ ਤੇ ਡਾਕਾ ਨਾ ਮਾਰਨ। ਇਹ ਨਹੀਂ ਜੇ ਵੱਜਣਾ, ਕਿਉਂਕਿ ਸਿੱਖ ਹਮੇਸ਼ਾ ਹੀ ਗੁਰੂ ਦੇ ਆਸਰੇ ਤੇ ਆ ਤੇ ਗੁਰੂ ਸਾਨੂੰ ਵਾਰ-ਵਾਰ ਕਹਿੰਦਾ ਵਾ, ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਗੁਰੂ ਕਿਰਪਾ ਕਰੇ, ਗੁਰੂ ਅਨੁਸਾਰੀ ਹੋਈਏ। 23 ਤੋਂ 29 ਤੱਕ ਸਮਾਗਮ ਚੱਲਣੇ ਆ, ਉਤਸ਼ਾਹ ਨਾਲ ਆਉਣਾ, ਕਿਸੇ ਦੀ ਪਰਵਾਹ ਨਹੀਂ ਕਰਨੀ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿਣਾ ਵੀ ਸ਼ਤਾਬਦੀ ਚੱਲ ਪਈ ਆ, ਆਪਾਂ ਗੁਰਦੁਆਰਾ ਸੀਸਗੰਜ ਸਾਹਿਬ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਥ ਦੇ ਸਹਿਯੋਗ ਨਾਲ ਸਾਰੇ ਪ੍ਰਬੰਧ ਕਰ ਰਹੀ ਆ, ਆਪਾਂ ਹਾਜ਼ਰੀਆਂ ਭਰੀਏ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।